ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel Atlas of Punjab ਤੇ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਤੁਹਾਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੀ ਇੱਕ ਰਸਮ ਗੁੱਡੀ ਫੂਕਣ ਦੇ ਬਾਰੇ ਜਾਣੂ ਕਰਵਾਵਾਂਗੇ। ਪਿੰਡਾਂ ਦੇ ਵਿੱਚ ਮੀਂਹ ਪਵਾਉਣ ਦੇ ਲਈ ਪਿੰਡ ਦੀਆਂ ਔਰਤਾਂ ਵੱਲੋਂ ਕੱਪੜੇ ਦੀ ਬਣਾਈ ਗੁੱਡੀ ਨੂੰ ਪਿੰਡੋਂ ਬਾਹਰ ਲਿਜਾ ਕੇ ਫੂਕਣ ਨੂੰ ਗੁੱਡੀ ਫੂਕਣਾ ਕਹਿੰਦੇ ਹਨ। ਪੁਰਾਣੇ ਸਮਿਆਂ ਦੇ ਵਿੱਚ ਮਨੁੱਖੀ ਸੂਝ-ਬੂਝ ਬਹੁਤ ਘੱਟ ਸੀ ਅਤੇ ਅੰਧ ਵਿਸ਼ਵਾਸ ਬਹੁਤ ਜ਼ਿਆਦਾ ਸੀ। ਉਸ ਸਮੇਂ ਮਨੁੱਖ ਨੂੰ ਜਿਸ ਚੀਜ਼ ਤੋਂ ਵੀ ਲਾਭ ਹੁੰਦਾ ਸੀ ਜਾਂ ਡਰ ਭੈ ਹੁੰਦਾ ਸੀ, ਉਹ ਉਸ ਦੀ ਕਰੋਪੀ ਤੋਂ ਬਚਣ ਦੇ ਲਈ ਇਹਨਾਂ ਦੀ ਪੂਜਾ ਕਰਦੇ ਸਨ। ਇਸੇ ਹੀ ਤਰ੍ਹਾਂ ਗਰਮੀ ਦੀ ਰੁੱਤ ਵਿੱਚ ਜਦ ਅਸਮਾਨੋਂ ਅੱਗ ਵਰ੍ਹਦੀ, ਲੂੰ ਚੱਲਦੀ, ਪਰ ਮੀਂਹ ਨਹੀਂ ਸੀ ਪੈਂਦਾ, ਤਾਂ ਇਸ ਨੂੰ ਇੰਦਰ ਦੇਵਤਾ ਦੀ ਕਰੋਪੀ ਮੰਨਿਆ ਜਾਂਦਾ ਸੀ। ਇਸੇ ਤਰ੍ਹਾਂ ਇੰਦਰ ਦੇਵਤਾ ਨੂੰ ਖੁਸ਼ ਕਰਨ ਦੇ ਲਈ ਗੁੱਡੀ ਫੂਕਣ ਦੀ ਰਸਮ ਕੀਤੀ ਜਾਂਦੀ ਸੀ। ਗੁੱਡੀ ਲੀਰਾਂ ਦੀ ਬਣਾਈ ਜਾਂਦੀ ਸੀ, ਸੋਹਣੇ ਕੱਪੜੇ ਪਾਏ ਜਾਂਦੇ ਅਤੇ ਸਾਰੇ ਪਿੰਡ ਦੇ ਵਿੱਚੋਂ ਆਟਾ ਅਤੇ ਗੁੜ ਇਕੱਠਾ ਕੀਤਾ ਜਾਂਦਾ। ਉਸ ਦੀਆਂ ਮਿੱਠੀਆਂ ਰੋਟੀਆਂ ਜਾਂ ਰੋਟ ਬਣਾਇਆ ਜਾਂਦਾ। ਗੁੱਡੀ ਦੀ ਅਰਥੀ ਤਿਆਰ ਕੀਤੀ ਜਾਂਦੀ ਸੀ। ਚਾਰ ਕੁੜੀਆਂ ਕਾਨੀ ਲੱਗਦੀਆਂ, ਬਾਕੀ ਦੀਆਂ ਕੁੜੀਆਂ ਅਰਥੀ ਦੇ ਮਗਰ ਤੁਰਦੀਆਂ ਅਤੇ ਪਿੰਡ ਤੋਂ ਬਾਹਰ ਸਾਂਝੀ ਥਾਂ ਉੱਪਰ ਅਰਥੀ ਨੂੰ ਫੂਕਦੀਆਂ ਅਤੇ ਬਕਾਇਦਾ ਪਿੱਟਦੀਆਂ ਅਤੇ ਵੈਣ ਪਾਉਂਦੀਆਂ। ਤੂੰ ਤੁਰ ਗਈ ਕਿਹੜੇ ਦੇਸ, ਤੇਰੇ ਗਜ ਗਜ ਲੰਮੇ ਕੇਸ, ਨੀ ਤੂੰ ਪਿੱਛੇ ਮੁੜ ਕੇ ਦੇਖ, ਨੀ ਗੁੱਡੀਏ ਮੋਰਨੀਏ। ਸਮੇਂ ਦੇ ਨਾਲ ਨਾਲ ਇਸਤਰੀਆਂ ਵਿੱਚ ਜਾਗ੍ਰਿਤੀ ਆਈ, ਵਿੱਦਿਆ ਦਾ।